ਅਹ ਸਭ ਤੋਂ ਪਹਿਲਾਂ ਤਾਂ ਸਰ ਆਪਣਾ ਨਾਮ ਦੱਸੋ ਜੀ।
ਮੁਹੰਮਦ ਸਰਾਬ ਜੀ।
ਮੁਹੰਮਦ ਸਰਾਬ ਜੀ, ਇਸ ਵਾਰ ਤੁਸੀਂ ਅ, ਦੁਸਹਿਰੇ ਮੇਲੇ ਤੇ ਕੀ ਲੋਕਾਂ ਲਈ ਖਾਸ ਲੈ ਕੇ ਆਏ ਹੋ ਸਰ ਜੀ?
ਉਹ ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਦੁਸਹਿਰੇ ਦਾ ਤਿਉਹਾਰ ਹੈ, ਇਹ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਹੈ ਤੇ ਇਸ ਦਿਨ ਅ, ਰਾਵਣ ਦਹਨ ਕੀਤਾ ਜਾਂਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਸਮਰਾਲਾ ਚੌਂਕ ਤੋਂ ਅੱਗੇ ਤੁਸੀਂ ਅ, ਕੁਹਾੜੇ ਤੱਕ ਤੁਸੀਂ ਦੇਖ ਲਓ ਤੇ ਪਹਿਲਾਂ ਇਹ- ਇਹਦੇ ਵਿਚਕਾਰ ਇੱਕ ਜਗ੍ਹਾ ਤੇ ਰਾਵਣ ਦਹਨ ਕੀਤਾ ਜਾਂਦਾ ਸੀਗਾ, ਪਰ ਕਿਸੇ ਕਾਰਨ ਵਸ਼ ਇਸ ਵਾਰ ਉਹ ਵੀ ਨਹੀਂ ਹੋ ਰਿਹਾ। ਇਸ ਲਈ ਜੈਨ ਸਕੂਲ ਦੇ ਸਾਹਮਣੇ ਇਸ ਵਾਰੀ ਅਸੀਂ ਰਾਵਣ ਦਹਨ ਕਰ ਰਹੇ ਹਾਂ। ਰਾਵਣ ਦਾ ਇੱਥੇ ਬੁੱਤ ਵੀ ਲਗਾਇਆ ਜਾਏਗਾ ਤੇ ਉਸ ਤੋਂ ਬਾਅਦ ਕੱਲ ਨੂੰ ਰਾਵਣ ਦਹਨ ਕੀਤਾ ਜਾਏਗਾ। ਤੇ ਬਾਕੀ ਜਿਹੜੇ ਕਿ ਮੇਲੇ ਨੇ, ਅ, ਬਾਕੀ ਜਿਹੜੇ ਕਿ ਬੱਚਿਆਂ ਦੇ ਜਿਹੜੇ ਅ, ਝੂਲੇ ਨੇ, ਬਿਲਕੁਲ ਸਾਫ਼ ਸਫਾਈ ਤਰੀਕੇ ਨਾਲ ਵਧੀਆ ਢੰਗ ਦੇ ਨਾਲ ਜਿਹੜੇ ਲਗਾਏ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਗਰਾਊਂਡ ਦੇ ਵਿੱਚ ਜਿਹੜੀ ਫੈਮਿਲੀ ਬੱਚਿਆਂ ਨੂੰ ਲੈ ਕੇ ਆਂਦੀ ਹੈ, ਸਾਫ਼ ਸਫਾਈ, ਪ੍ਰੋਪਰ ਸਾਫ਼ ਸਫਾਈ ਦਾ ਇੰਤਜ਼ਾਮ ਹੈਗਾ।
ਮੈਟ ਵਿਛਿਆ ਹੋਇਆ ਵਾ।
ਮੈਟ ਵਿਛੇ ਹੋਏ ਨੇ। ਜਿਹੜੇ ਖਾਣ ਪੀਣ ਦੇ ਸਟਾਲ ਨੇ, ਤੁਸੀਂ ਦੇਖੋਗੇ ਅ, ਬਾਕੀ ਜਗ੍ਹਾ ਨਾਲੋਂ ਸਾਡੇ ਕੋਲ ਬਹੁਤ ਹੀ ਸਾਫ਼ ਸੁਥਰਾ ਖਾਣ ਪੀਣ ਦਾ ਪ੍ਰਬੰਧ ਹੈ। ਜਿਹੜੇ ਮੁੰਡੇ ਨੇ ਅ, ਜਿਹੜੇ ਖਾਣ ਪੀਣ ਦੇ ਸਟਾਲਸ ਲਗਾਉਣ ਵਾਲੇ ਨੇ, ਪ੍ਰੋਪਰ ਹਾਈਜੀਨ ਤਰੀਕੇ ਦੇ ਨਾਲ ਸਿਰ ਤੇ ਕੈਪ ਵਗੈਰਾ ਪਾ ਕੇ, ਹੈਂਡਸ ਤੇ ਗਲਵਸ ਵਗੈਰਾ ਪਾ ਕੇ ਉਹ ਫੂਡ ਸਰਵ ਕਰਦੇ ਨੇ। ਤੇ ਪ੍ਰੋਪਰ ਜਿਵੇਂ ਕਿ ਸਾਰੇ ਜਿਹੜੇ ਕੀ ਫੈਸਿਲਿਟੀਆਂ ਹੈ ਅ, ਸੁਰੱਖਿਆ ਦੇ ਵਾਸਤੇ, ਜਿਵੇਂ ਫੈਮਿਲੀ ਲੈ ਕੇ ਆਂਦਾ ਬੰਦਾ ਤੇ ਉਹਦੇ ਵਾਸਤੇ ਬਾਉਂਸਰ ਵਗੈਰਾ ਹੈਗੇ ਆ ਕਿ ਕੋਈ ਜਿਹੜੇ ਸ਼ਰਾਰਤੀ ਤੱਤਵ ਹੈਗੇ ਆ ਉਹ ਆਪਣੀ ਹੁੱਲੜਬਾਜੀ ਨਾ ਕਰ ਸਕਣ, ਉਹਨਾਂ ਦੇ ਲਈ ਵੀ ਜਿਹੜਾ ਕਿ ਪੂਰਾ ਪ੍ਰਬੰਧ ਕੀਤਾ ਗਿਆ ਹੈ ਤਾਂ ਕਿ ਫੈਮਿਲੀ ਆਪਣਾ ਅ, ਆਪਣੀ ਜ਼ਿੰਦਗੀ ਦੇ ਵਿੱਚ ਕੀਮਤੀ ਸਮਾਂ ਕੱਢ ਕੇ ਮੇਲਾ ਘੁੰਮਣ ਆਉਂਦੇ ਤੇ ਉਹ ਫੁੱਲੀ ਇੰਜੋਏ ਕਰਨ, ਵੀ ਇੱਥੇ ਆ ਕੇ ਕਲੇਸ਼ ਦੇ ਵਿੱਚ ਨਾ ਬੰਦਾ ਪੈ ਜਾਵੇ ਮੇਲਿਆਂ ਦੇ ਵਿੱਚ, ਜੋ ਅਕਸਰ ਬਾਕੀ ਜਗ੍ਹਾ ਹੁੰਦਾ ਵਾ, ਤੇ ਉਸ ਚੀਜ਼ ਦਾ ਖਾਸ ਖਿਆਲ ਰੱਖਿਆ ਗਿਆ ਹੈ।
ਤੇ ਅ, ਸਰ ਜੀ, ਆਪਾਂ ਗੱਲ ਕਰੀਏ ਕਿ ਐਂਟਰੀ ਫੀਸ ਕਿੰਨੀ ਹੈਗੀ ਹੈ ਤੇ ਝੂਲਿਆਂ ਦਾ ਥੋੜਾ ਬਹੁਤ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਐਂਟਰੀ ਟਿਕਟ ਵੀ ਜਿਹੜੀ ਸਾਡੀ ਹੈ ਤੇ ਝੂਲਿਆਂ ਦੇ ਵੀ ਜਿਹੜੇ ਰੇਟ ਹੈ, ਲੁਧਿਆਣਾ ਦੇ ਵਿੱਚ ਸਭ ਤੋਂ ਸਸਤੇ ਰੇਟ ਜਿਹੜੇ ਹੈਗੇ ਕਿ ਅਸੀਂ ਰੱਖੇ ਗਏ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਤਾਂ ਮਹਿੰਗਾਈ ਵੀ ਹੈ ਤੇ ਉੱਪਰ ਬੱਚੇ ਜਿੱਦ ਕਰਦੇ ਨੇ ਪੇਰੈਂਟਸ ਨੂੰ ਵੀ ਦੋ ਤਿੰਨ ਝੂਲੇ ਲੈਣੇ ਹੁੰਦੇ ਨੇ। ਬਾਕੀ ਜਗ੍ਹਾ ਜਿੰਨੇ ਪੈਸੇ ਦੇ ਵਿੱਚ ਇੱਕ ਝੂਲੇ ਮਿਲਦੇ, ਅਸੀਂ ਦੋ ਤੋਂ ਤਿੰਨ ਰਾਈਡਸ ਜਿਹੜੇ ਹੈਗੇ ਕਿ ਇੰਜੋਏ ਕਰਾਵਾਂਗੇ ਤੇ ਬੱਚੇ ਵੀ ਜਿਹੜੇ ਹੈਗੇ ਕਿ ਵਧੀਆ ਆਨੰਦ ਮਾਣਨਗੇ।
ਤੇ ਸਰ ਜੀ, ਮੇਲਾ ਜਿਹੜਾ ਕਿ ਕੱਲ ਦੁਸਹਿਰਾ ਦੋ ਤਰੀਕ ਨੂੰ, ਠੀਕ ਹੈ ਜੀ, ਮੇਲਾ ਤੁਹਾਡਾ ਕਿੰਨੀ ਤਰੀਕ ਤੋਂ ਸ਼ੁਰੂ ਹੋਇਆ ਤੇ ਕਿੰਨੀ ਤਰੀਕ ਤੱਕ ਹੈਗਾ ਵਾ?
ਮੇਲਾ ਸਾਡਾ ਪੱਚੀ ਤਰੀਕ ਤੋਂ ਸ਼ੁਰੂ ਹੋਇਆ ਜੀ ਤੇ ਸਾਡੇ ਕੋਲ ਅਹ, ਦੀਵਾਲੀ ਤੱਕ ਦੀ ਪਰਮਿਸ਼ਨ ਹੈ, ਬਟ ਇਨ ਬਿਟਵੀਨ ਇਹ ਬਾਰਾਂ ਤਰੀਕ ਤੱਕ ਅਸੀਂ ਮੇਲਾ ਚਲਾਵਾਂਗੇ।
ਬਾਰਾਂ ਤਰੀਕ ਤੱਕ ਚਲਾਉਂਗੇ?
ਹਾਂਜੀ।
ਤੇ ਸਰ ਜੀ, ਇਸ ਵਾਰ ਮੇਲੇ ਦਾ ਰਿਸਪੌਂਸ ਕੀ ਹੈਗਾ ਵਾ?
ਅ, ਮੇਲੇ ਦਾ ਬਹੁਤ ਵਧੀਆ ਰਿਸਪੌਂਸ ਹੈ। ਸਾਡੇ ਕੋਲ ਅ, ਜ਼ਿਆਦਾਤਰ ਜਿਹੜੀ ਪਬਲਿਕ ਹੈ, ਉਹ ਫੈਮਿਲੀ ਵਾਲੇ ਜਿਹੜੇ ਨਾਰਮਲ ਘਰਾਂ ਦੇ ਲੋਕ ਨੇ।
ਸ਼ਾਮ ਨੂੰ।
ਸਾਡੇ ਕੋਲ ਸ਼ਾਮ ਨੂੰ ਫੈਮਿਲੀਜ਼ ਆਉਂਦੀਆਂ ਨੇ, ਆਪਣੇ ਬਾਲ ਬੱਚੇ ਨੂੰ ਲੈ ਕੇ ਇੰਜੋਏ ਕਰਦੇ ਨੇ।
ਠੀਕ ਹੈ ਜੀ। ਤੇ ਸਰ ਜੀ, ਇਸ ਵਾਰ ਮੈਂ ਦੇਖਿਆ ਕਿ ਫਾਸਟ ਫੂਡ ਦਾ ਵੀ ਪੂਰਾ ਇੰਤਜ਼ਾਮ ਹੈਗਾ ਵਾ, ਠੀਕ ਹੈ। ਚ- ਤੇ- ਤੇ ਜਿਹੜੀ ਮੈਂ ਦੇਖਿਆ ਜ਼ਿਆਦਾਤਰ ਜਨਾਨੀਆਂ ਚਾਟ ਦੀਆਂ ਬੜੀਆਂ ਸ਼ੌਕੀਨ ਹੁੰਦੀਆਂ, ਗੋਲ ਗੱਪੇ ਦੇ ਵੀ ਬੜੇ ਸ਼ੌਕੀਨ ਹੁੰਦੀਆਂ, ਉਹ ਸਟਾਲ ਹੈਗੇ ਇੱਥੇ?
ਸਾਰੇ ਹੈਗੇ ਜੀ, ਗੋਲ ਗੱਪਾ, ਚਾਟ, ਹੋਰ ਖਾਣ ਪੀਣ ਦੇ ਸਟਾਲ। ਉਸ ਤੋਂ ਬਾਅਦ ਸ਼ਾਪਿੰਗ ਦੇ ਵਾਸਤੇ ਜਿਵੇਂ ਕਿ ਯੂਨੀਕ ਆਈਟਮਸ ਹੁੰਦੀਆਂ ਨੇ, ਅ, ਘਰਾਂ ਦੇ ਵਿੱਚ ਜਿਹੜੇ ਲੇਡੀਜ਼ ਵਰਤਦੀਆਂ ਨੇ, ਉਹ ਸਾਡੇ ਕੋਲ ਯੂਨੀਕ ਯੂਨੀਕ ਆਈਟਮ ਵਾਲੇ ਸਪੈਸ਼ਲ ਜਿਹੜੇ ਇੰਦੌਰ ਤੋਂ ਚੱਲ ਕੇ ਆਏ ਨੇ, ਉਹਨਾਂ ਕੋਲ ਅ, ਚ- ਸਾਰੀਆਂ ਅਲੱਗ-ਅਲੱਗ ਜਿਹੜੀਆਂ ਕਿ ਚੀਜ਼ਾਂ ਹੈਗੀਆਂ ਨੇ, ਜਿਹੜੇ ਘਰ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਨੇ। ਉਸ ਤੋਂ ਬਾਅਦ ਲੇਡੀਜ਼ ਵਾਸਤੇ ਜਿਹੜੇ ਕਿ ਹੋਰ ਵੀ ਆਪਣਾ ਸੇਲ ਵਾਲੀ ਆਈਟਮਾਂ ਹੁੰਦੀਆਂ ਨੇ, ਉਹ ਸਾਡੇ ਕੋਲ ਸਾਰੀਆਂ ਸ਼ਾਪਸ ਨੇ। ਬੱਚੇ ਜਿਹੜੇ ਅੱਜ ਕੱਲ੍ਹ ਟੈਡੀ ਬੀਅਰ ਬਹੁਤ ਪਸੰਦ ਕਰਦੇ ਨੇ, ਉਹਨਾਂ ਦੇ ਵਾਸਤੇ ਟੈਡੀ ਬੀਅਰ ਦੇ ਵਾਸਤੇ ਵੀ ਸਪੈਸ਼ਲ ਸਟੋਲ ਲਗਵਾਇਆ ਵਾ ਕਿ ਜਿਹੜੇ ਸੌਫਟ ਟੁਆਇਸ, ਅੱਜ ਕੱਲ੍ਹ ਸੌਫਟ ਟੁਆਇਸ ਦਾ ਜ਼ਿਆਦਾ ਰਿ- ਅਹ ਚੱਲਣ ਹੈਗਾ ਵਾ, ਤੇ ਉਹ ਸਾਰੇ ਸਾਡੇ ਕੋਲ ਜਿਹੜੇ ਕਿ ਸ਼ਾਪਿੰਗ ਸਟਾਲਸ ਹੈਗੇ ਆ।
ਸਰ, ਮੇਨ ਜਿਹੜੀ ਦਿੱਕਤ ਆਉਂਦੀ ਹੈ, ਪਾਰਕਿੰਗ ਦੀ ਆਉਂਦੀ ਹੈ। ਪਾਰਕਿੰਗ ਲੈ ਕੇ ਕਿੱਦਾਂ ਦਾ ਇੰਤਜ਼ਾਮ ਹੈ?
ਪਾਰਕਿੰਗ ਸਰ, ਡੇਢ ਤੋਂ ਦੋ ਕਿੱਲੇ ਦੇ ਵਿੱਚ ਅਸੀਂ ਪਾਰਕਿੰਗ ਛੱਡੀ ਹੋਈ ਹੈ ਤੇ ਇਹ ਮੈਨੂੰ ਲੱਗਦਾ ਕਿ ਸਾਡੇ ਕੋਲ ਬਹੁਤ ਜਿੰਨੇ ਜਗ੍ਹਾ ਦੇ ਵਿੱਚ ਅਸੀਂ ਮੇਲਾ ਲਗਾਇਆ ਹੈ, ਉਸ ਤੋਂ ਵੱਧ ਜਗ੍ਹਾ ਦੇ ਵਿੱਚ ਅਸੀਂ ਪਾਰਕਿੰਗ ਬਣਾਈ ਹੋਈ ਹੈ ਤਾਂ ਕਿ ਬੰਦਾ ਈਜ਼ੀਲੀ ਕੰਫਰਟ ਦੇ ਨਾਲ ਆਪਣੀ ਜਿਹੜੇ ਕਿ ਗੱਡੀ ਪਾਰਕ ਕਰ ਸਕੇ। ਤੇ ਉਸ ਦੇ ਨਾਲ ਹੀ ਪਾਰਕਿੰਗ ਦੇ ਵਿੱਚ ਅਸੀਂ ਵਲੰਟੀਅਰਸ ਵੀ ਲਗਾਏ ਹੋਏ ਨੇ। ਸਾਡੇ ਚਾਰ ਤੋਂ ਪੰਜ ਵਲੰਟੀਅਰਸ ਜਿਹੜੇ ਨੇ ਪਾਰਕਿੰਗ ਦੇ ਵਿੱਚ ਰਹਿੰਦੇ, ਤਾਂ ਕਿ ਕਿਸੇ ਦੀ ਵੀ ਅ, ਗੱਡੀ ਨੂੰ ਕੁਝ ਗੁੰਮ ਤਾਂ ਦੂਰ ਦੀ ਗੱਲ ਹੈ ਵੀ ਕਈ ਵਾਰੀ ਤੋੜ ਭੰਨ ਵੀ ਜਾਂ ਕੁਝ ਟੁੱਟ ਭੰਨ ਹੁੰਦੀ ਹੈ, ਉਹ ਵੀ ਨਾ ਹੋ ਸਕੇ।
ਪ੍ਰੋਟੋਕਾਲ ਦੇ ਕਿਹੜੇ ਕਿਹੜੇ ਇੰਤਜ਼ਾਮ ਨੇ ਸਰ?
ਪ੍ਰੋਟੋਕੋਲ ਦੇ ਸਾਰੇ ਇੰਤਜ਼ਾਮ ਨੇ। ਮੈਂ ਤੁਹਾਨੂੰ ਉਹੀ ਗਿਣਾ ਰਿਹਾ ਵੀ ਬਾਹਰ ਪਾਰਕਿੰਗ ਤੋਂ ਲੈ ਕੇ ਅੰਦਰ ਹਾਈਜੀਨ ਤੋਂ ਲੈ ਕੇ ਤੇ ਸਾਫ਼ ਸਫਾਈ ਤੋਂ ਲੈ ਕੇ ਅੰਦਰ ਬਾਉਂਸਰ ਤੋਂ ਲੈ ਕੇ ਸਾਰੇ ਜਿਹੜੇ ਵੀ ਪ੍ਰੋਟੋਕੋਲ ਨਿਯਮ ਨੇ, ਉਹ ਸਾਰੇ ਫੋਲੋ ਹੋ ਰਹੇ ਨੇ।
ਟੋਟਲ ਕਿੰਨੇ ਝੂਲੇ ਲੱਗੇ ਸਰ ਇੱਥੇ?
ਟੋਟਲ ਜੀ ਤੇ ਪੱਚੀ ਦੇ ਕਰੀਬ ਝੂਲੇ ਲੱਗੇ ਨੇ, ਛੋਟੇ ਵੱਡੇ ਮਿਲਾ ਕੇ।
ਛੋਟੇ ਤੇ ਵੱਡੇ ਮਿਲਾ ਕੇ, ਯਾਨੀ ਛੋਟੇ ਬੱਚੇ ਵੀ ਇੰਜੋਏ ਕਰ ਸਕਦੇ ਆ, ਵੱਡੇ ਵੀ ਇੰਜੋਏ ਕਰ ਸਕਦੇ ਆ।
ਜੀ।
ਤੇ ਸਰ ਜੀ, ਆ ਤੁਹਾਡਾ ਬਾਰਾਂ ਤਰੀਕ ਤੱਕ ਮੇਲਾ ਵਾ, ਠੀਕ ਹੈ?
ਹਾਂਜੀ।
ਤੁਸੀਂ ਕੋਈ ਜੀ ਮੈਸੇਜ ਦੇਣਾ ਚਾਹੋ, ਕੀ ਦੇਣਾ ਚਾਹੋਗੇ? ਔਰ ਦੁਬਾਰਾ ਦੱਸ ਦਿਓ ਮੇਲਾ ਲੱਗਾ ਕਿੱਥੇ ਆ?
ਔਰ ਅਸੀਂ ਫੈਮਿਲੀਜ਼ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੈਨ ਸਕੂਲ ਦੇ ਸਾਹਮਣੇ ਵੀਰ ਪੈਲੇਸ ਦੇ ਨਜ਼ਦੀਕ ਮੇਨ ਚੰਡੀਗੜ੍ਹ ਰੋਡ ਤੇ ਸਾਡਾ ਮੇਲਾ ਚੱਲ ਰਿਹਾ ਹੈ ਤੇ ਪੂਰਾ ਫੈਮਿਲੀ ਵਾਲਾ ਮਾਹੌਲ ਹੈ। ਸੋ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ, ਫੈਮਿਲੀਜ਼ ਨੂੰ ਲੈ ਕੇ, ਕਿਉਂਕਿ ਇਹ ਹਜੇ ਦੋ ਦਿਨ ਪਹਿਲਾਂ ਤੱਕ ਜਿਹੜੇ ਬੱਚਿਆਂ ਦੇ ਪੇਪਰ ਚੱਲਦੇ ਪਏ ਸੀਗੇ ਤੇ ਕਈ ਫੈਮਿਲੀ ਜਿਹੜੀ ਕਿ ਇੱਥੇ ਨਹੀਂ ਆ ਪਾਈਆਂ ਬੱਚਿਆਂ ਦੇ ਪੇਪਰ ਕਰਕੇ, ਕਿਉਂਕਿ ਬੱਚੇ ਸਭ ਤੋਂ ਇੰਪੋਰਟੈਂਟ ਨੇ, ਉਹਨਾਂ ਦੀ ਸਟੱਡੀ ਜਿਹੜੀ ਕਿ ਮੈਟਰ ਕਰਦੀ ਹੈ ਅਹ ਜ਼ਿੰਦਗੀ ਦੇ ਵਿੱਚ। ਪਰ ਹੁਣ ਜਿਹੜੇ ਪੇਪਰ ਤੋਂ ਫਾਰਿਗ ਹੋ ਚੁੱਕੇ ਨੇ, ਫ੍ਰੀ ਹੋ ਚੁੱਕੇ ਨੇ, ਤੇ ਹੁਣ ਆਪਣੇ ਬੱਚਿਆਂ ਨੂੰ ਲ- ਜ਼ਰੂਰ ਲੈ ਕੇ ਆਣ ਤੇ ਤੁਹਾਡੇ ਜਮਾਲਪੁਰ ਦੇ ਵਿੱਚ ਆਏ ਆ ਤੇ ਇਹ ਬਹੁਤ ਵਧੀਆ ਜਿਹੜੀ ਕਿ ਸਾਫ ਸਫਾਈ ਹੈ ਤੇ ਬੱਚੇ ਇੱਥੇ ਬਹੁਤ ਇੰਜੋਏ ਕਰਦੇ।
ਵੀਰ ਪੈਲੇਸ ਦੇ ਨਾਲ।
ਵੀਰ ਪੈਲੇਸ ਦੇ ਬਿਲਕੁਲ ਨਾਲ ਹੈ ਤੇ ਜੈਨ ਸਕੂਲ ਦੇ ਬਿਲਕੁਲ ਸਾਹਮਣੇ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਓਨਰ, ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਮੇਲੇ ਦੇ ਵਿੱਚ ਪੂਰਾ ਯਾਨੀ ਕਿ ਸਾਫ ਸਫਾਈ ਦਾ ਇੰਤਜ਼ਾਮ ਰੱਖਿਆ ਔਰ ਪਾਰਕਿੰਗ ਦੀ ਬਿਲਕੁਲ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ। ਜਿੰਨੀ ਜਿੰਨਾ ਇਹਨਾਂ ਦਾ ਮੇਲਾ ਲੱਗਾ, ਉਸ ਤੋਂ ਬਾਅਦ ਦੋ ਢਾਈ ਕਿੱਲੇ ਦੇ ਵਿੱਚ ਇਹਦੀ ਪਾਰਕਿੰਗ ਹੈ। ਮੇਨ ਦਿੱਕਤ ਪਾਰਕਿੰਗ ਦੀ। ਬਾਕੀ ਕਾਫੀ ਸਾਰੇ ਬੱਚਿਆਂ ਦੇ ਇੰਜੋਏ ਦੇ ਲਈ ਝੂਲੇ ਲੱਗੇ ਹੋਏ ਨੇ। ਜਿਹੜਾ ਮੇਲਾ ਵਾ ਪੱਚੀ ਤਰੀਕ ਤੋਂ ਸ਼ੁਰੂ ਹੋਇਆ ਸੀ ਔਰ ਬਾਰਾਂ ਤਰੀਕ ਤੱਕ ਇਹ ਲਗਾਤਾਰ ਇਸ ਤਰ੍ਹਾਂ ਰੈਗੂਲਰ ਮੇਲਾ ਚੱਲੇਗਾ। ਬਾਕੀ ਜਿਹੜਾ ਕਿ ਇਸ ਵਾਰ ਇੱਥੇ ਰਾਵਣ ਦਹਨ ਵੀ ਕੀਤਾ ਜਾ ਰਿਹਾ ਬਹੁਤ ਵਧੀਆ ਤਰੀਕੇ ਦੇ ਨਾਲ, ਲੋਕ ਆਉਣਗੇ ਤੇ ਇੰਜੋਏ ਕਰਨਗੇ। ਖਾਸ ਕਰਕੇ ਜਨਾਨੀਆਂ ਦੇ ਲਈ ਵੀ ਸਾਰੇ ਇੱਥੇ ਸਟਾਲ ਹੈ ਭਲੇ ਪਾਪੜੀ ਦੇ, ਸਾਰੇ ਫਾਸਟ ਫੂਡ ਦੇ ਸਟਾਲ ਇੱਥੇ ਲੱਗੇ ਹੋਏ।